ਸੈਲਾ ਖੁਰਦ ਦੇ ਕੁਆਂਟਮ ਪੇਪਰ ਮਿੱਲ ਨੂੰ ਨਿੱਤ ਦਿਨ ਤੂੜੀ ਦੇ ਨਾਲ ਭਰੀਆਂ ਜਾਂਦੀਆਂ ਓਵਰਲੋਡ ਟਰੈਕਟਰ ਟਰਾਲੀਆਂ, ਜਿਸ ਕਾਰਨ ਹਾਦਸੇ ਵਾਪਰ ਰਹੇ ਨੇ। ਅਜਿਹਾ ਇੱਕ ਹੋਰ ਹਾਦਸਾ ਕਸਬਾ ਸੈਲਾ ਖੁਰਦ ਵਿਖੇ ਤੇ ਅਜਿਹਾ ਇੱਕ ਵੱਡਾ ਹਾਦਸਾ ਕਸਬਾ ਸੈਲਾ ਖੁਰਦ ਵਿਖੇ ਵਾਪਰ ਗਿਆ, ਜਿੱਥੇ ਓਵਰਲੋਡ ਤੂੜੀ ਦੇ ਨਾਲ ਭਰੀ ਹੋਈ ਇੱਕ ਟਰੈਕਟਰ ਟਰਾਲੀ ਛੋਟੇ ਹਾਥੀ ਦੇ ਨਾਲ ਟਕਰਾਉਣ ਤੋਂ ਬਾਅਦ ਬਿਜਲੀ ਦੇ ਖੰਭਿਆਂ ਨੂੰ ਤੋੜਦੀ ਹੋਈ ਘਰ ਦੀ ਦੀਵਾਰ ਤੋੜ ਕੇ ਘਰ ਦੇ ਵਿੱਚ ਦਾਖਲ ਹੋਈ ਹੈ। ਹਾਦਸੇ ਤੋਂ ਬਾਅਦ ਲੰਮਾ ਸਮਾਂ ਇਲਾਕੇ 'ਚ ਬਿਜਲੀ ਠੱਪ ਰਹੀ ਹੈ ਤੇ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪਈ ਹੈ। ਉਧਰ ਹੀ ਬਿਜਲੀ ਵਿਭਾਗ ਦੇ ਘਰ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਘਰ ਦੇ ਮਾਲਕ ਦਾ ਇਹ ਕਹਿਣਾ ਹੈ ਕਿ ਓਵਰਲੋਡ ਟਰੈਕਟਰ ਟਰਾਲੀਆਂ ਦੇ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੋ ਰਿਹਾ ਹੈ। ਹਾਦਸੇ ਦੇ ਵਿੱਚ 50,000 ਤੋਂ ਵੱਧ ਦਾ ਨੁਕਸਾਨ ਹੋਇਆ ਤੇ ਬਿਜਲੀ ਵਿਭਾਗ ਦੇ ਜੇਈ ਦਾ ਕਹਿਣਾ ਹੈ ਕਿ ਵਿਭਾਗ ਦੇ ਪੋਲ ਤੇ ਇੱਕ ਬਕਸਾ ਤੋੜ ਦਿੱਤਾ ਗਿਆ ਤੇ ਉਹਨਾਂ ਦੱਸਿਆ ਕਿ ਤਕਰੀਬਨ ਉਹਨਾਂ ਦੇ ਵਿਭਾਗ ਦਾ ਲੱਖ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਤੇ ਇਸ ਮੌਕੇ ਸੈਲਾ ਚੌਂਕੀ ਦੇ ਅਧਿਕਾਰੀ ਮੋਹਨ ਲਾਲ ਨੇ ਦੱਸਿਆ ਕਿ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ ਸਰਕਾਰ ਦੀ ਇਹ ਜਿਹੜੇ ਮਾਫੀਆ ਹੈ, ਦੇਖੋ ਬਿਨਾਂ ਨੰਬਰ ਤੋਂ ਇਹ ਟਰੈਕਟਰ ਚੱਲਦਾ ਆ। ਇਹਦਾ ਕੋਈ ਨੰਬਰ ਹੈ ਨਹੀਂ, ਕੋਈ ਪਹਿਚਾਣ ਪੱਤਰ ਨਹੀਂ ਹੈ ਨਹੀਂ। ਆ ਮਾਲਕ ਜਾਂਦੇ, ਇਹਨਾਂ ਨੂੰ ਮਾਰੋ ਵੀਡੀਓ। ਮਾਲਕਾਂ ਨੂੰ ਪੁੱਛਿਆ ਵੀ ਡਰਾਈਵਰ ਦਾ ਨਾਂ ਕਿਆ, ਕਹਿੰਦੇ ਸਾਨੂੰ ਡਰਾਈਵਰ ਦਾ ਨਾਂ ਹੀ ਨਹੀਂ ਪਤਾ ਵੀ ਡਰਾਈਵਰ ਕਿੱਥੇ ਦਾ ਆ। ਇਹ ਇਹਨਾਂ ਨੂੰ ਲਾਇਸੈਂਸ ਮਿਲਿਆ, ਜਿਸ ਮਰਜ਼ੀ ਬੰਦੇ ਨੂੰ ਮਾਰ ਕੇ ਜਦ ਮਰਜ਼ੀ ਜਾ ਸਕਦੇ ਆ।
ਸੀ ਓਵਰਲੋਡ ਸੀ, ਮਾਲ ਬਹੁਤ ਲੱਦਿਆ ਥਾ ਤੇ ਉਹ ਟੈਂਪੂ 'ਚ ਵੱਜਣ ਦੇ ਕਾਰਨ ਇਹ ਐਕਸੀਡੈਂਟ ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ। ਕੰਧਾਂ ਦਾ ਸਾਡਾ ਤਕਰੀਬਨ 40-50 ਹਜ਼ਾਰ ਦਾ ਨੁਕਸਾਨ ਕਰ ਦਿੱਤਾ ਜੀ, ਕਿਉਂਕਿ ਸਾਡਾ ਅੰਦਰ ਫੈਮਿਲੀ ਵੀ ਘੁੰਮਦੀ ਸੀ, ਉਹਨਾਂ ਦਾ ਬਹੁਤ ਬਚਾਅ ਹੋਇਆ।
ਉਹ ਤਾਂ 3:30 ਵਜੇ ਲੈਟਰਿਨ को गए, हम तो बच गए।
ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਾਂਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇੱਦਾਂ ਲੱਦਾਂ ਲੱਦ ਕੇ ਆਉਂਦੀਆਂ ਨਾ, ਇਹਨਾਂ ਤੇ ਕੰਟਰੋਲ ਕਰੋ, ਇਹ ਲੱਦ ਘੱਟ ਲੱਦਣ ਤੇ ਲੱਦ ਲੱਦਣ ਨਾਲ ਹੀ ਨੁਕਸਾਨ ਜ਼ਿਆਦਾ ਹੋਇਆ ਜੀ ਸਾਡਾ। ਤੇ ਉਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ, ਕਿਉਂਕਿ ਸਾਰੀ ਲਾਈਨ ਰਾਤ ਦੀ ਬੰਦ ਪਈ ਆ। ਲੋਕਾਂ ਨੂੰ ਸਵੇਰੇ ਚਾਹੀਦੀ ਲਾਈਟ ਨਹਾਉਣ ਧੋਣ ਲਈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਗੁਰਦੁਆਰਿਆਂ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ ਹੈ ਜੀ। ਇਹ ਸਿਰਫ ਨਗੈਲੀ ਨਾਲ ਇੰਨੀ ਲੱਦ ਲੱਦਣ ਨਾਲ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਇਹ ਜਿਹੜੀ ਲੱਦ ਹੈ ਘੱਟ ਲੱਦੋ ਹੈ ਜੀ। ਮਿੱਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿੱਲ ਵਾਲੇ ਵੀ ਕਹਿਣ ਵੀ ਲੱਦ ਘੱਟ ਕਰਕੇ ਲਿਆਓ। ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ, ਉਹਨਾਂ ਨੂੰ ਡਬਲ ਹੋਰ ਲੈ ਆਉਣ ਲੱਦਾਂ, ਇਹ ਕੋਈ ਰੋਕ ਨਹੀਂ ਜੀ ਲੱਗਦੀ। ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਬਲਜਿੰਦਰ ਸਿੰਘ ਜੇਈ, ਮੈਂ ਇਸ ਬਿਜਲੀ ਬੋਰਡ ਸੈਲਾ ਖੁਰਦ ਵਿਖੇ ਜੌਬ ਕਰਦਾ। ਇਹ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ ਟਰਾਲੀ ਦਾ ਤੇ ਇੱਕ ਛੋਟੇ ਹਾਥੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ਦੋ ਪੋਲ ਇਹਨਾਂ ਨੇ ਤੋੜ ਦਿੱਤੇ ਤੇ ਇੱਕ 20 ਇਨ 1 ਦਾ ਬਕਸਾ ਤੋੜਿਆ। ਤੇ ਜਿੱਥੋਂ ਤਾਈਂ ਮਤਲਬ ਇਹ ਪਤਾ ਲੱਗਿਆ ਵੀ ਸ਼ਾਇਦ ਕਿਸੇ ਨੇ ਡਰਿੰਕ ਕੀਤੀ ਸੀ, ਪਰ ਡਰਿੰਕ ਤਾਂ ਇੱਕ ਪਾਸੇ ਆ, ਪਰ ਜਿਹੜੀ ਟਰਾਲੀ ਹੈ ਕਾਫੀ ਓਵਰਲੋਡ ਆ। ਰਾਤ ਦੇ ਸਮੇਂ ਇੱਧਰ ਨੂੰ ਪੇਪਰ ਮਿਲ ਨੂੰ ਕੋਈ ਭੁੰਗ ਵਾਲੀਆਂ ਟਰਾਲੀਆਂ 20-25 ਲੰਘਦੀਆਂ। ਆਏ ਦਿਨ ਸਾਡਾ ਨੁਕਸਾਨ ਹੁੰਦਾ। ਕਈ ਵਾਰੀ ਅੱਡੇ 'ਚ ਤਾਰਾਂ ਤੋੜ ਦਿੰਦੇ, ਕਈ ਵਾਰੀ ਇੱਧਰ ਤੋੜ ਦਿੰਦੇ ਆ। ਬਾਅਦ ਵਿੱਚ ਕਿਸੇ ਪੋਲੀਟੀਕਲ ਬੰਦੇ ਤੋਂ ਫੋਨ ਕਰਾਉਂਦੇ ਆ ਵੀ ਜੀ ਤੁਸੀਂ ਸਾਡੇ ਸਿਰ ਖਰਚਾ ਨਾ ਪਾਇਓ, ਇਹਨੂੰ ਐਦਾਂ ਹੀ ਸਮਝੋ, ਐਦਾਂ ਕਰੋ। ਨੀਅਰ ਅਬਾਊਟ ਇਸ ਵੇਲੇ ਜਿਹੜਾ ਉਹ 1 ਲੱਖ ਦੇ ਲਗਭਗ ਸਾਡਾ ਨੁਕਸਾਨ।
ਇਹਨਾਂ ਨੇ ਕਰ ਦਿੱਤਾ। ਬਾਕੀ ਫਿਗਰ ਕੋਈ ਐਕਚੁਅਲ ਦੱਸੀ ਨਹੀਂ ਜਾ ਸਕਦੀ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਟੋਟਲ ਨੁਕਸਾਨ ਐਕਚੁਅਲ ਫਿਗਰ ਕਿਆ ਬਣੀ ਆ। ਤੇ ਸਾਡੀ ਇਹੀ ਪ੍ਰਸ਼ਾਸਨ ਅੱਗੇ ਵੀ ਮੰਗ ਇਹੀ ਆ ਤੇ ਮਹਿਕਮੇ ਤੋਂ ਵੀ ਇਹੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ ਕਿ ਜਿਹੜੇ ਓਵਰਲੋਡ ਟਿੱਪਰ ਆ ਜਾਂ ਓਵਰਲੋਡ ਲੋਡ ਟਰਾਲੀਆਂ ਲੰਘਦੀਆਂ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜਾ ਅੱਗੇ ਤੋਂ ਇਹ ਜਿਹੜਾ ਨੁਕਸਾਨ ਹੈ ਉਹ ਸਾਡਾ ਨਾ ਹੋ ਸਕੇ, ਸਾਡੇ ਮਹਿਕਮੇ ਦਾ ਨੁਕਸਾਨ ਨਾ ਹੋ ਸਕੇ। ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਹੀ ਕਰਮਚਾਰੀਆਂ ਦੀ ਕਾਫੀ ਘਾਟ ਆ, ਸਾਨੂੰ ਬਾਹਰੋਂ ਹਾਇਰ ਕਰਨੇ ਪੈਂਦੇ ਆ, ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਦੇ ਕੇ ਬਾਹਰੋਂ ਹਾਇਰ ਕਰਕੇ ਸਾਨੂੰ ਇਹ ਕੰਮ ਕਰਾਉਣੇ ਪੈਂਦੇ ਆ। ਸੋ ਇਹੀ ਸਾਡੀ ਮੰਗ ਆ ਪ੍ਰਸ਼ਾਸਨ ਤੋਂ, ਡਿਪਾਰਟਮੈਂਟ ਤੋਂ ਵੀ ਜਿਹੜਾ ਇਹ ਓਵਰਲੋਡ ਟਰਾਲੀਆਂ ਲੰਘਦੀਆਂ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਾਡਾ ਅੱਗੇ ਤੋਂ ਨੁਕਸਾਨ ਨਾ ਹੋ ਸਕੇ।
ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਡਰਾਈਵਰ ਦੇ ਖਿਲਾਫ।
ਇਹ ਸਰ ਹਾਦਸਾ ਜਿਹੜਾ ਹੈ ਟਰੈਕਟਰ ਟਰਾਲੀ ਤੇ ਗੱਡੀ ਵਿਚਕਾਰ ਹੋਇਆ ਜੀ, ਉਸ ਤੋਂ ਬਾਅਦ ਕੰਧ 'ਚ ਵੱਜੇ।
ਤੇ ਇਹ ਕੰਧ 'ਚ ਵੱਜੇ, ਇਹ ਮਤਲਬ ਸਾਨੂੰ ਬਾਅਦ ਚ ਪਤਾ ਲੱਗਾ। ਹੁਣ ਆ ਇਹ ਉਹਦਾ ਡਰਾਈਵਰ ਦੇ ਆਉਣ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਇਹਨਾਂ ਦਾ ਨੁਕਸਾਨ ਹੋਇਆ।
ਠੀਕ ਹੈ। ਠੀਕ ਹੈ।
ਬਾਕੀ ਇੰਚਾਰਜ ਨੂੰ ਆ ਲੈਣ ਦਿਓ ਯਾਰ ਅਗਲਾ।